ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਆਪਾਂ ਚੱਲੇ ਆ ਜੀ ਫਕੀਰ ਵਾਲੀ ਪਿੰਡ ਆ ਜੀ ਨਾਲ ਹੀ ਇੱਕ। ਥੋੜਾ ਜਿਹਾ ਸਮਾਨ ਲੈਣਾ ਸੀ, ਸਬਜ਼ੀ ਵਗੈਰਾ। ਬ੍ਰਦਰ ਹੁਣੀ ਆ ਰਹੇ ਸੀਗੇ, ਮਾਮੇ ਦੇ ਮੁੰਡੇ, ਤਾਂ ਕਰਕੇ ਜੀ। ਤੇ ਕੁਛ ਕੰਮ ਸੀਗਾ ਕਿਸੇ ਬੰਦੇ ਕੋਲ, ਤੇ ਸ਼ਾਮ ਦਾ ਟਾਈਮ ਸੀਗਾ ਜਲਦੀ। ਹੁਣ ਤਾਂ ਦੁਪਹਿਰੇ ਵਗੈਰਾ ਦਾ ਜਾਂ ਤੜਕੇ ਅੱਠ ਵਜੇ ਤੋਂ ਬਾਅਦ ਨਿਕਲਿਆ ਨਹੀਂ ਜਾਂਦਾ। ਮੈਂ ਸੋਚਿਆ ਚੱਲਦੇ ਹਾਂ ਹੁਣੀ।
ਵੀਡੀਓ ਨਾ ਬਣਾਓ।
ਕਿਉਂ? ਮੁੰਡਾ ਕਹਿੰਦਾ ਜੀ ਵੀਡੀਓ ਨਾ ਬਣਾਓ। ਇਹ ਸੰਗਦਾ ਜੀ, ਇਹਨੇ ਕਦੇ ਕੈਮਰਾ ਫੇਸ ਨਹੀਂ ਕੀਤਾ ਤਾਂ ਕਰਕੇ। ਮੈਂ ਕਿਹਾ ਮੁੰਡਾ ਸੰਗਦਾ ਆ। ਲਓ ਜੀ, ਮੁੰਡੇ ਨੂੰ ਨਾਲ ਬਹਾ ਲਿਆ ਆਪਾਂ ਤੇ ਬੱਕਰੀਆਂ ਦੀਆਂ ਜਾਈ ਜਾਂਦੀਆਂ ਅੱਗੇ ਅੱਗੇ। ਕੋਈ ਪਰਵਾਹ ਨਹੀਂ ਇਹਨੂੰ, ਬੱਕਰੀਆਂ ਰਹਿ ਗਈਆਂ ਮਗਰ। ਆ ਜਾਵਾਂ ਫਿਰ। ਪਹਿਲਾਂ ਪਹਿਲਾਂ ਸ਼ਰਮਾਉਂਦਾ ਸੀਗਾ ਮੁੰਡਾ ਕੈਮਰੇ ਤੋਂ, ਫੇਰ ਬਹਿ ਗਿਆ, ਕਹਿੰਦਾ ਚੱਲ ਚੱਲਦੇ ਆ ਵੀਰ। ਇਹ ਵੀ ਐਸੇ ਪਿੰਡ ਦਾ ਹੀ ਆ, ਘੱਟੋ ਘੱਟ ਦੋ ਕਿਲੋਮੀਟਰ ਪਿੰਡ ਦੂਰ ਆ। ਬੱਕਰੀਆਂ ਚਾਰਨ ਇਸ ਟਾਈਮ ਆ ਜਾਂਦਾ ਆ। ਹਾਂਜੀ, ਉਹੀ ਗੱਲ ਕਰ ਰਹੇ ਸੀਗੇ ਵੀ ਗਰਮੀ ਬਹੁਤ ਜ਼ਿਆਦਾ ਆ, ਨਿਕਲਿਆ ਜਾਂਦਾ ਨਹੀਂਗਾ। ਬਸ ਸਿਰਫ ਹੁਣ ਤੁਸੀਂ ਸੋਚ ਲਓ ਵੀ ਸੱਤ ਵੱਜ ਗਏ ਸ਼ਾਮ ਦੇ, ਤੇ ਫਿਰ ਵੀ ਇੰਨੀ ਗਰਮੀ ਆ। ਹੁਣ ਵੀ ਇੰਨੀ ਲੋ ਚੱਲ ਰਹੀ ਆ ਵੀ ਜਿਵੇਂ ਕਿਸੇ ਅੱਗ ਲੱਗੀ ਹੁੰਦੀ ਆ ਸਾਈਡ ਤੇ, ਤੇ ਉਹਦਾ ਸੇਕ ਆਪਣੇ ਤੇ ਪੈ ਰਿਹਾ ਹੁੰਦਾ। ਇੰਨੀ ਗਰਮੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਇਹ ਹਾਲ ਆ ਸਾਰਾ ਰਾਜਸਥਾਨ ਦਾ, ਗੰਗਾਨਗਰ। ਇਹ ਨਤੀਜਾ ਆ ਪੇੜ ਨਾ ਹੋਣ ਦੇ ਕਾਰਨ। ਆਪਾਂ ਨੂੰ ਰੁੱਖ ਲਾਉਣੇ ਚਾਹੀਦੇ ਆ ਸਾਰਿਆਂ ਨੂੰ। ਹੁਣ ਬਰਸਾਤ ਦਾ ਮੌਸਮ ਆਊਗਾ ਤੇ ਆਪਾਂ ਨੂੰ ਚਾਹੀਦਾ ਵੀ ਆਪਾਂ ਰੁੱਖ ਲਾਈਏ, ਪਰ ਜਦੋਂ ਸਮਾਂ ਟੱਪ ਜਾਂਦਾ ਆ, ਆਪਾਂ ਉਹ ਚੀਜ਼ਾਂ ਭੁੱਲ ਜਾਂਦੇ ਆ। ਆਪਾਂ ਉਹ ਗਰਮੀ ਨੂੰ ਭੁੱਲ ਜਾਂਦੇ ਆ ਵੀ ਕਿੱਦਾਂ ਬਰਦਾਸ਼ਤ ਕੀਤੀ ਆ। ਤੇ ਜੇ ਐਵੇਂ ਚੱਲਦਾ ਰਿਹਾ ਤੇ ਇਨਵਾਇਰਨਮੈਂਟ ਸਾਰਾ ਚੇਂਜ ਹੋ ਜਾਣਾ ਆ, ਤੇ ਆਪਾਂ ਤੋਂ ਉਹ ਅੱਗ ਦਾ ਸਾਹਮਣਾ ਨਹੀਂ ਕੀਤਾ ਜਾਣਾ ਜਿਹੜੀ ਬਰਸਣੀ ਆ। ਚਲੋ ਹੁਣ ਪਿੰਡ ਆ ਗਿਆ ਜੀ, ਫੇਰ ਮਿਲਦੇ ਆ ਜੀ ਤੁਹਾਨੂੰ।